ਸੜਕ ਤੇ ਸਭ ਤੋਂ ਵਧੀਆ ਗੱਡੀਆਂ ਇਸ ਵਕਤ ਕਿਹਦੇ ਕੋਲੇ ਨੇ? ਪੁਲਿਸ ਕੋਲੇ ਨੇ। SSF ਬਣਾਈ ਹੈ, ਸੜਕ ਸੁਰੱਖਿਆ ਫੋਰਸ। ਸਾਰੇ ਹਸਪਤਾਲ ਜਿੰਨੇ ਵੀ ਹਾਈਵੇ ਤੇ ਨੇ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਇਲਾਜ ਕਰਨਾ, ਪੈਸਿਆਂ ਦਾ ਬਾਅਦ ਚ ਦੇਖਾਂਗੇ, ਅਸੀਂ ਆਪ ਹੀ ਹਿਸਾਬ ਕਰ ਲਾਂਗੇ।
ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਦੇ ਵਿੱਚ 48% ਕਮੀ ਆਈ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ। 144 ਪੈਟਰੋਲਿੰਗ ਵਹੀਕਲਸ ਤੇ 137 ਪੈਟਰੋਲਿੰਗ ਪੁਆਇੰਟਸ ਤੇ ਹੁਣ ਤੱਕ 9500 ਤੋਂ ਵੱਧ ਪੀੜਤਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਜਾ ਚੁੱਕੀ ਹੈ। ਇੰਨਾ ਹੀ ਨਹੀਂ, 10,000 ਤੋਂ ਵੱਧ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ।
ਮੈਂ ASI Jasvir Singh, route number 52804, BMC ਚੌਂਕ ਤੋਂ ਲੈ ਕੇ ਜੰਡਿਆਲਾ ਮੰਜਕੀ। ਅਸੀਂ ਜਿੱਥੇ ਵੀ ਕਿਤੇ ਐਕਸੀਡੈਂਟ ਹੁੰਦਾ, 5 ਮਿੰਟ ਤੋਂ ਲੈ ਕੇ 7 ਮਿੰਟ ਤੱਕ ਤੁਰੰਤ ਪਹੁੰਚਦੇ ਹਾਂ।
ਕਿਸੇ ਲੇਡੀ ਨੂੰ ਸੱਟ ਫੇਟ ਲੱਗਦੀ ਹੈ, ਅਸੀਂ ਉਹਨਾਂ ਨੂੰ ਜੇ ਨੋਰਮਲ ਲੱਗਦੀ ਹੈ ਤਾਂ ਉਹਨਾਂ ਨੂੰ ਫਸਟ ਏਡ ਦੇ ਕੇ ਅਸੀਂ ਪੱਟੀ ਕਰਦੇ ਹਾਂ। ਜੇ ਜ਼ਿਆਦਾ ਲੱਗਦੀ ਆ ਤਾਂ ਫਿਰ ਅਸੀਂ ਉਹਨਾਂ ਨੂੰ ਹਸਪੀਟਲ ਐਡਮਿਟ ਕਰਾ ਦਿੰਦੇ ਹਾਂ।
ਸਾਡੀਆਂ ਇਹ ਕਾਰਾਂ ਬਹੁਤ ਪਾਵਰਫੁਲ ਹਨ, ਜੋ ਕਿ 4x4 ਹਨ। ਇਹਨਾਂ ਵਿੱਚ ਸਾਰੇ ਇਕਵਿਪਮੈਂਟਸ ਦਿੱਤੇ ਹਨ, ਜਿੱਦਾਂ ਕਿ ਡੈਸ਼ ਕੈਮਰਾ, ਕਾਰ ਦੇ ਪਿੱਛੇ ਕੈਮਰਾ, ਫਰੰਟ ਤੇ ਕੈਮਰਾ, ਸਾਡੀ ਬਾਡੀ ਤੇ ਵੀ ਕੈਮਰਾ ਹੁੰਦਾ ਹੈ ਜੋ ਕਿ 24 ਘੰਟੇ ਚੱਲਦਾ ਹੈ।
ਕਿੱਥੇ ਜੀ ਐਮਪੀ ਤੁਹਾਡੇ?
ਕੰਟੀਨ ਵਾਲੇ ਦੀ ਕਲਾਸ ਲਾਈ ਜਾ ਰਹੀ ਹੈ ਜਿਹੜਾ
ਹੋਰ ਕੋਈ ਬੈਠਾ ਨਹੀਂ ਇਹ ਤੋਂ ਬਾਅਦ ਮਿਲ ਗਿਆ ਨਾ ਜੀ, ਸਸਪੈਂਡ ਕਰ ਦੋ।
ਕਿਹੜੀ ਐਨਰਜੀ? ਐਨਰਜੀ ਡਰਿੰਕ ਨਹੀਂ ਹੈ, ਲੋ ਕਰਨ ਵਾਲੀ ਡਰਿੰਕ।
ਫੋਨ ਕੱਟਦੇ ਯਾਰ।
ਕੰਟੀਨ ਦੇ ਵਿੱਚ ਪਈਆਂ ਚੀਜ਼ਾਂ ਦੀ ਇਸ ਤਰ੍ਹਾਂ ਦੀ ਚੀਜ਼ਾਂ ਨਾ ਰੱਖਣ ਦੀ ਜਿਹੜੀ ਆ ਆਦੇਸ਼ ਦਿੱਤੇ ਗਏ ਨੇ।
ਲੂਜ਼ ਸਿਗਰਟ ਹੈਗੀ ਹੈ? ਅੱਛਾ, ਚੱਲ। ਤੁਹਾਡੇ ਕਿੱਥੇ ਹੁੰਦੇ? ਹਾਂ,
ਕੀ ਸਰਵਿਸ ਦਿੰਦੇ ਲੋਕਾਂ ਨੂੰ ਤੇ ਕੀ ਖਾਣਾ
ਮੈਂ ਜਿਹੜੀਆਂ ਇਹਨਾਂ ਨੇ ਡਰਾਇੰਗ ਦਿੱਤੀਆਂ ਮੈਨੂੰ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਣਾ।
ਕੰਟੀਨ ਦੇ ਵਿੱਚ ਪਈਆਂ ਚੀਜ਼ਾਂ ਦੀ ਐਕਸਪਾਇਰੀ ਡੇਟ ਜਿਹੜੀ ਹੈ ਚੈੱਕ ਸਨਮਾਨਿਤ ਕੀਤਾ ਗਿਆ ਡਾਇਰੈਕਟਰ ਵੱਲੋਂ, ਡਾਇਰੈਕਟਰ ਅਨਿਲ ਗੋਇਲ ਜੀ ਵੱਲੋਂ। ਤੇ ਬੜਾ ਵਧੀਆ ਸਫਾਈ ਰਹੀ ਹੈ ਕੋਨੇ ਕੋਨੇ ਦੀ ਸਿਵਲ ਹਸਪਤਾਲ ਦੇ ਵਿੱਚ ਸਫਾਈ ਹੈ। ਸਫਾਈ ਵਿਵਸਥਾ ਸਿਵਲ ਹਸਪਤਾਲ ਅਬੋਹਰ ਦੀ ਜਿਹੜੀ ਵਧੀਆ ਕੀਤੀ ਗਈ ਹੈ, ਉਹਨਾਂ ਵਾਸਤੇ ਅੱਜ ਕਰਮਚਾਰੀਆਂ ਨੂੰ, ਸਫਾਈ ਕਰਮਚਾਰੀਆਂ ਨੂੰ ਸਿਵਲ ਹਸਪਤਾਲ ਦੇ ਸਫਾਈ ਜਿਹੜੀ ਕੀਤੀ ਹੈ, ਵਧੀਆ ਸਫਾਈ ਹੋਣ ਕਰਕੇ ਜਿਹੜਾ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਵਧੀਆ ਕੰਮ ਲਈ। ਜਿਹੜਾ ਮੈਂ ਉਰੇ ਆਇਆ ਸਪੋਰਟ ਸੁਪਰਵਿਜ਼ਨ ਤੇ ਮੈਨੂੰ ਇਹ ਦੱਸਦੇ ਹੋਏ ਬਹੁਤ ਹੀ ਸੰਤੁਸ਼ਟੀ ਹੈ ਕਿ ਅਬੋਹਰ ਦਾ ਜਿਹੜਾ ਹਸਪੀਟਲ ਹੈ, ਪੰਜਾਬ ਦੇ ਉੱਪਰਲੇ 5-7 ਹਸਪਤਾਲਾਂ ਦੇ ਵਿੱਚੋਂ ਜਿਹੜੀਆਂ ਸਰਵਿਸਿਜ਼ ਦੇ ਰਿਹਾ ਜਾਂ ਲੋਕਾਂ ਦੀ ਭੀੜ ਲੱਗੀ ਹੋਈ ਹੈ ਜਾਂ ਸਾਫ਼ ਸਫਾਈ ਹੈ ਜਾਂ ਮਰੀਜ਼ਾਂ ਕੋਈ ਬਾਹਰੋਂ ਦਵਾਈ ਨਹੀਂ ਲੈ ਕੇ ਆ ਰਹੇ ਜਾਂ ਜਿਹੜੇ ਕੋਈ ਐਕਸਰੇ ਦੇ ਪ੍ਰਬੰਧ ਹੈ ਜਾਂ ਹੋਰ, ਇਹ ਸਾਰੇ ਬਹੁਤ ਅੱਛੇ ਲੱਗਿਆ ਮੈਨੂੰ, ਬਹੁਤ ਖੁਸ਼ ਹਾਂ ਮੈਂ ਅੱਜ ਇੱਥੇ। ਕੁਛ ਇੱਕ ਜਿਹੜੀਆਂ ਉਹ ਜਨਵਰੀ 25 ਦੀਆਂ ਐਕਸਪਾਇਰੀ ਵਾਲੀਆਂ ਸੀਗੀਆਂ, ਉਹਨੂੰ ਹਦਾਇਤ ਕੀਤੀ ਗਈ ਹੈ ਕਿ ਇੰਨੀ ਨੀਅਰ ਐਕਸਪਾਇਰੀ ਦੀ ਵੀ ਰੱਖਣ ਦੀ ਲੋੜ ਨਹੀਂ ਹੈ। ਇਹ ਹਸਪੀਟਲ ਹੈ, ਇੱਥੇ ਤਾਂ ਲੌਂਗ ਐਕਸਪਾਇਰੀ ਦਾ ਹੀ ਫੂਡ ਹੋਣਾ ਚਾਹੀਦਾ ਔਰ ਜਿਹੜੇ ਬਾਕੀ ਜਿਹਦੇ ਵਿੱਚ ਹਾਈ ਕੈਫੀਨ ਹੈਗਾ, ਉਸ ਤਰ੍ਹਾਂ ਦੇ ਡਰਿੰਕਸ ਵੀ ਰੱਖਣ ਦੀ ਲੋੜ ਨਹੀਂ ਹੈ। ਹਸਪੀਟਲ ਹੈ ਤਾਂ ਆਪਾਂ ਹਸਪੀਟਲ ਦੇ ਹਿਸਾਬ ਨਾਲ ਜੇ ਉੱਥੇ ਲੱਸੀ ਦੀਆਂ ਬੋਤਲਾਂ ਪਈਆਂ ਹੁੰਦੀਆਂ, ਦੁੱਧ ਦੇ ਪੈਕਟ ਪਏ ਹੁੰਦੇ, ਤਾਂ ਮੈਨੂੰ ਜ਼ਿਆਦਾ ਖੁਸ਼ੀ ਹੁੰਦੀ। ਜਿਹੜਾ ਇੱਥੋਂ ਦਾ ਡਾਇਲਿਸਿਸ ਸੈਂਟਰ ਹੈ, ਉਹ ਡਾਇਲਿਸਿਸ ਸੈਂਟਰ ਵੀ ਦੋ ਮਸ਼ੀਨਾਂ ਹੈ, ਦੋਨਾਂ ਦੇ ਪ੍ਰੋਪਰ ਸੈਸ਼ਨ ਚੱਲ ਰਹੇ ਆ, ਮਰੀਜ਼ ਪਾਏ ਹੋਏ ਸੀ ਅੱਜ, ਉਹ ਵੀ ਦੇਖ ਕੇ ਬੜੀ ਖੁਸ਼ੀ ਹੋਈ ਹੈ। ਔਰ ਤੁਸੀਂ ਵੀ ਦੇਖਿਆ ਹੋਣਾ ਕਿ ਅੱਜ ਰਾਹ ਦੇ ਵਿੱਚ ਸਕਰਬ ਮਸ਼ੀਨਾਂ ਵੀ ਖੜੀਆਂ ਸੀਗੀਆਂ ਤੇ ਜਿਹਦੇ ਨਾਲ ਅਸੀਂ ਸਫਾਈ ਦਾ ਜਿਹੜਾ ਪੱਧਰ ਹੈ, ਜਿਹੜੇ ਸਫਾਈ ਸੇਵਕ ਹੈ ਸਾਡੇ ਆਪਦੀ ਬੜੀ ਤਨਦੇਹੀ ਦੇ ਨਾਲ ਕੰਮ ਕਰ ਰਹੇ ਹੈ, ਉਹਨਾਂ ਨੂੰ ਵੀ ਥਾਪੀ ਦਿੰਦੇ ਹੋਏ, ਸ਼ਾਬਾਸ਼ੀ ਦਿੰਦੇ ਹੋਏ ਮੈਨੂੰ ਬੜੀ ਖੁਸ਼ੀ ਹੋਈ ਹੈ। ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ, ਡੀਐਮਸੀ ਮੈਡਮ ਨੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਹੈਗਾ ਉਸ ਦੇ ਨਾਲ ਹੀ। ਔਰ ਮੈਂ ਦੇਖਿਆ ਕਿ ਬਹੁਤ ਸਾਰੇ ਮਰੀਜ਼ਾਂ ਨਾਲ ਓਪੀਡੀ ਦੇ ਵਿੱਚ, ਇੰਡੋਰ ਦੇ ਵਿੱਚ ਮੈਂ ਜਾ ਕੇ ਦੇਖਿਆ, ਕੋਈ ਮਰੀਜ਼ ਕੋਈ ਬਾਹਰੋਂ ਦਵਾਈ ਨਹੀਂ ਲੈ ਕੇ ਆ ਰਿਹਾ। 260 65 ਸਾਡੇ ਕੋਲ ਅੱਜ ਦੀ ਤਰੀਕ 'ਚ ਦਵਾਈਆਂ ਵੀ ਹੈਗੀਆਂ ਔਰ ਕੁਝ ਇੱਕ ਕਮੀਆਂ ਸੀਗੀਆਂ, ਜਿਵੇਂ ਲੈਬ ਦੇ ਵਿੱਚ ਕੁਝ ਫਰਿੱਜ ਵਗੈਰਾ ਦੇ ਟੈਂਪਰੇਚਰ ਦੇ ਚਾਰਟ ਲੱਗਣ ਵਾਲੇ ਆ, ਉਹ ਡੀਐਮਸੀ ਮੈਮ ਦੇ ਧਿਆਨ 'ਚ ਲਿਆਂਦਾ, ਉਹ ਕਰ ਦਿੱਤੇ ਹਨ। ਉਸ ਅਲਟਰਾਸਾਊਂਡ ਵਾਸਤੇ ਦੇਖੋ ਜੀ, ਬਾਹਰ ਪੈਨਲ ਸੈਂਟਰ ਕੀਤੇ ਹੋਏ ਆ। ਸਰਕਾਰ ਇਸ ਲਈ ਬਹੁਤ ਹੀ ਸੰਵੇਦਨਸ਼ੀਲ ਹੈਗੀ ਹੈ ਕਿ ਮਰੀਜ਼ਾਂ ਨੂੰ ਜਿਹੜੀ ਸਹੂਲਤ ਹੈ ਮਿਲਣੀ ਚਾਹੀਦੀ ਹੈ ਔਰ ਸਰਕਾਰੀ ਰੇਟ ਤੇ ਮਿਲਣੀ ਚਾਹੀਦੀ ਹੈ। ਜਿਹੜੇ ਬਾਹਰ ਪੈਨਲ ਕੀਤੇ ਹੈ, ਉਹਨਾਂ ਨੇ ਮਾਤਰ ਸਿਰਫ ਸਰਕਾਰੀ ਪੈਸੇ ਦੇਣੇ ਤੇ ਉਹਨਾਂ ਦਾ ਅਲਟਰਾਸਾਊਂਡ ਬਾਹਰਲੇ ਪ੍ਰਾਈਵੇਟ ਸੈਂਟਰ ਤੋਂ ਵੀ ਹੋ ਜਾਣਾ, ਤਾਂ ਇਹ ਸਹੂਲਤ ਤਾਂ ਦਿੱਤੀ ਹੋਈ ਹੈ। ਜਦ ਤੱਕ ਰਹਿ ਗਈ ਗਾਇਨਾਕੋਲੋਜਿਸਟ ਦੀ ਗੱਲ ਹੈਗੀ ਹੈ, ਤਾਂ ਉਹ ਜਿਹੜੀਆਂ ਹੁਣ ਅੱਗੇ ਭਰਤੀਆਂ ਕੀਤੀਆਂ ਜਾ ਰਹੀਆਂ, ਉਹਦੇ ਵਿੱਚ ਉਹ ਵੀ ਭਰਤੀ ਕਰ ਦਿੱਤੀ ਹੈ। ਤੁਸੀਂ ਹੁਣ ਜਾ ਕੇ ਉੱਪਰ ਜਾ ਕੇ ਦੇਖ ਕੇ ਆਓ, ਲੋਕਾਂ ਦੇ ਗੋਡੇ, ਚੂਲੇ, ਪਿੱਤੇ ਦੇ ਆਪਰੇਸ਼ਨ ਕੀਤੇ ਪਏ ਹੈ ਜੀ, ਬੈੱਡ ਕੋਈ ਖਾਲੀ ਨਹੀਂ ਹੈਗਾ। ਇਹੋ ਜਿਹੀਆਂ ਤਾਂ ਚਾਦਰਾਂ ਸਾਫ਼ ਮੇਰੇ ਘਰੇ ਨਹੀਂ ਹੁੰਦੀਆਂ। ਜੇ ਮੈਂ ਕਹਾਂ ਵੀ ਮੈਂ ਜਿਹੜੀ ਚਾਦਰ ਤੇ ਪੈਣਾ ਵੀ ਇੰਨੀ ਸਾਫ਼ ਹੁੰਦੀ ਹੈ।
ਜੀ ਜੀ।
ਭਾਵੇਂ ਅੱਜ ਡਾਇਰੈਕਟਰ ਨੂੰ ਆਉਂਦਾ ਵੇਖ ਕੇ ਹੀ ਵਿਛਾਤੀਆਂ ਹੋਣ, ਪਰ ਡੈਫੀਨੇਟਲੀ ਜੇ ਇੱਕ ਦਿਨ ਲਈ ਵੀ ਉਹ ਮਿਲ ਗਈਆਂ ਚਾਦਰਾਂ ਇੰਨੀਆਂ ਸਾਫ਼ ਤੇ ਮੈਂ ਬੜਾ ਖੁਸ਼ੀ ਹੈਗੀ। ਔਰ ਇੰਨੀ ਸਾਫ਼ ਸਫਾਈ ਹੈਗੀ ਹੈ, ਤੁਹਾਨੂੰ ਕਿਤੇ ਮੈਨੂੰ ਕਿਤੇ ਵੀ ਇੱਕ ਬੈਡ ਸਮੈਲ ਨਹੀਂ ਆਈ। ਮੈਂ ਟਰਾਂਸਪੋਰਟ ਉਹ ਜਾ ਕੇ ਪਰਚੀਆਂ ਵੀ ਚੈੱਕ ਕੀਤੀਆਂ ਪਾਰਕਿੰਗ ਵਾਲੀਆਂ, ਉਹ ਵੀ ਸਹੀ ਪਾਈਆਂ ਗਈਆਂ ਵੀ ਰੇਟ ਕੋਈ ਵੱਧ ਤਾਂ ਨਹੀਂ ਲੈ ਰਿਹਾ ਪੈਸਾ। ਕੰਟੀਨ 'ਚ ਵੀ ਜਾ ਕੇ ਕੀਤਾ, ਉਹਨੇ ਡੋਮੈਸਟਿਕ ਸਿਲੰਡਰ ਲਾਇਆ ਹੋਇਆ। ਮੈਂ ਐਸਐਮਓ ਸਾਹਿਬ ਨੂੰ ਕਿਹਾ ਕਿ ਇਹਨੂੰ ਕਹੋ ਕਿ ਆਪਦਾ ਕਮਰਸ਼ੀਅਲ ਸਿਲੰਡਰ ਲਗਾਏਗਾ, ਇੱਥੇ ਨਹੀਂ ਯੂਜ਼ ਕਰਨਾ ਚਾਹੀਦਾ। ਔਰ ਜਿਹੜਾ ਸਾਡਾ ਸਟਾਫ ਹੈ ਬਹੁਤ ਮਿਹਨਤ ਕਰ ਰਿਹਾ ਜੀ, ਮਤਲਬ ਮੈਂ ਜਿੰਨੀ ਇਹਨਾਂ ਦੀ ਸ਼ਲਾਘਾ ਕਰਾਂ ਉਹ ਥੋੜੀ ਹੈ।